ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੀ ਕਹਾਣੀਆਂ ਦੀ ਦੁਨੀਆ ਦੇ ਵਿੱਚ। ਇਸ ਚੈਨਲ ਦੇ ਜ਼ਰੀਏ ਆਪਾਂ ਤੁਹਾਨੂੰ ਬਹੁਤ ਸੋਹਣੀਆਂ ਸੋਹਣੀਆਂ ਕਹਾਣੀਆਂ ਸੁਣਾਉਂਦੇ ਆ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਇਹ ਫ੍ਰੀ ਦੇ ਵਿੱਚ ਹੁੰਦਾ, ਇਹਦਾ ਕੋਈ ਪੈਸਾ ਨਹੀਂ ਲੱਗਦਾ। ਅੱਜ ਦੀ ਕਹਾਣੀ ਸ਼ੁਰੂ ਕਰਨ ਲੱਗੇ ਹਾਂ। ਇੱਕ ਪਿੰਡ ਦੇ ਵਿੱਚ ਇੱਕ ਲੜਕਾ ਰਹਿੰਦਾ ਹੁੰਦਾ, ਉਸਨੇ ਇੱਕ ਪ੍ਰਤੀਯੋਗਿਤਾ ਦੇ ਵਿੱਚ ਭਾਗ ਲੈਣਾ ਹੁੰਦਾ, ਇੱਕ ਪ੍ਰੀਖਿਆ ਦੇ ਵਿੱਚ ਭਾਗ ਲੈਣਾ ਹੁੰਦਾ ਤਲਵਾਰਬਾਜ਼ੀ ਦੇ ਵਿੱਚ। ਸੋ ਇੱਕ ਉਹ ਲੁਹਾਰ ਕੋਲੇ ਜਾਂਦਾ ਤੇ ਉਹਨੂੰ ਕਹਿੰਦਾ ਕਿ ਮੈਨੂੰ ਇਹੋ ਜਿਹੀ ਤਲਵਾਰ ਬਣਾ ਕੇ ਦਿਓ ਕਿ ਮੈਂ ਪ੍ਰੀਖਿਆ ਦੇ ਵਿੱਚ ਪਾਸ ਹੋ ਜਾਵਾਂ, ਮੈਂ ਫਸਟ ਆ ਜਾਵਾਂ। ਤਾਂ ਲੁਹਾਰ ਉਸ ਨੂੰ ਕਹਿੰਦਾ ਕਿ ਇਹ ਤਲਵਾਰ ਬਣਾਉਣ ਦੇ ਲਈ ਇੰਨੀ ਜਲਦੀ ਨਹੀਂ ਬਣਨੀ, ਇਸ ਦੇ ਲਈ ਘੱਟੋ ਘੱਟ 6 ਮਹੀਨੇ ਲੱਗਣਗੇ। ਤਾਂ ਉਹ ਕਹਿੰਦਾ ਵੀ ਠੀਕ ਹੈ, ਮੈਂ ਵੇਟ ਕਰ ਲੈਂਦਾ, ਪਰ ਤੁਸੀਂ ਇਹੋ ਜਿਹੀ ਤਲਵਾਰ ਬਣਾਇਓ ਜਿਹਦੇ ਨਾਲ ਮੈਂ ਜਿੱਤ ਸਕਾਂ, ਮੈਂ ਸਫਲਤਾ ਪ੍ਰਾਪਤ ਕਰ ਸਕਾਂ। ਉਹ ਲੋਹਾਰ ਕਹਿੰਦਾ ਠੀਕ ਹੈ। ਕਹਿੰਦਾ ਪਰ ਇਹ ਮੈਂ ਤੁਹਾਨੂੰ ਇੱਕ ਸਲਾਹ ਦਿੰਦਾ ਵੀ ਤੁਹਾਡੇ ਕੋਲ 6 ਮਹੀਨੇ ਦਾ ਸਮਾਂ ਹੈ ਤੇ ਇੰਨੇ ਟਾਈਮ ਦੇ ਵਿੱਚ ਤੁਸੀਂ ਕਿਸੇ ਵਧੀਆ ਨਿਪੁੰਨ ਜਿਹੜਾ ਤਲਵਾਰਬਾਜ਼ੀ ਕਰ ਸਕਦਾ ਹੋਵੇ, ਉਸ ਉਸਤਾਦ ਦੇ ਕੋਲੇ ਜਾਓ, ਉਸ ਮਾਸਟਰ ਕੋਲੇ ਜਾਓ, ਤੁਸੀਂ ਚੰਗੀ ਤਰ੍ਹਾਂ ਉਸ ਤੋਂ ਸਿੱਖ ਲਓ, ਕਿਉਂਕਿ ਜਿਹੜੀ ਮੈਂ ਤਲਵਾਰ ਤੁਹਾਨੂੰ ਬਣਾ ਕੇ ਦਊਂਗਾ ਉਹ ਵੀ ਖਾਸ ਹੋਊਗੀ ਤੇ ਉਹਨੂੰ ਚਲਾਉਣ ਦੇ ਲਈ ਤੁਹਾਨੂੰ ਇਹਦੀ ਮੁਹਾਰਤ ਹਾਸਲ ਹੋਣੀ ਚਾਹੀਦੀ ਹੈ। ਤਾਂ ਉਹ ਲੜਕਾ ਕਹਿੰਦਾ ਹਾਂ ਵੀ ਗੱਲ ਤਾਂ ਇਹਦੀ ਸੱਚੀ ਹੈਗੀ ਤੇ ਮੈਂ ਸਿੱਖ ਲੈਂਦਾ। ਉਹ ਇੱਕ ਤਲਵਾਰਬਾਜ਼ੀ ਵਾਲੇ ਮਾਸਟਰ ਕੋਲੇ ਜਾਂਦਾ ਤੇ 6 ਮਹੀਨੇ ਉਹਦੇ ਵਿੱਚੋਂ ਪਰਫੈਕਟ ਹੋ ਜਾਂਦਾ, ਚੰਗੀ ਤਰ੍ਹਾਂ ਉਹਦੇ ਤੋਂ ਸਿੱਖ ਲੈਂਦਾ। ਤੇ 6 ਮਹੀਨੇ ਤੋਂ ਬਾਅਦ ਉਹਦੇ ਕੋਲੇ ਉਹ ਤਲਵਾਰ ਲੈਣ ਆਉਂਦਾ ਕਿ ਮੇਰੀ ਪ੍ਰੀਖਿਆ ਦਾ ਸਮਾਂ ਆ ਗਿਆ, ਹੁਣ ਮੈਨੂੰ ਤਲਵਾਰ ਦੇ ਦਿਓ। ਤੇ ਲੁਹਾਰ ਉਹਨੂੰ ਤਲਵਾਰ ਦਿੰਦਾ ਤੇ ਉਹ ਪ੍ਰੀਖਿਆ ਦੇ ਵਿੱਚ ਜਾਂਦਾ ਤੇ ਉਸ ਦੇ ਵਿੱਚ ਉਹ ਫਸਟ ਆ ਜਾਂਦਾ, ਨਿਪੁੰਨ ਹੋ ਜਾਂਦਾ। ਤੇ ਜਦੋਂ ਉਹ ਉੱਥੋਂ ਪ੍ਰਤੀਯੋਗਿਤਾ ਜਿੱਤ ਕੇ ਪ੍ਰੀਖਿਆ ਦੇ ਵਿੱਚੋਂ ਟਰੋਫੀ ਲੈ ਕੇ ਉਹ ਆਪਣੇ ਘਰੇ ਆਉਂਦਾ ਤੇ ਘਰ ਤੋਂ ਬਾਅਦ ਉਹ ਲੁਹਾਰ ਦੇ ਕੋਲੇ ਜਾਂਦਾ ਤੇ ਉਹਨੂੰ ਧੰਨਵਾਦ ਕਹਿੰਦਾ ਕਿ ਪੈਸੇ ਲਓ ਇਹ, ਕਿ ਤੁਹਾਡੀ ਤਲਵਾਰ ਨੇ ਇੰਨਾ ਜਲਵਾ ਦਿਖਾਇਆ, ਇੰਨਾ ਕੰਮ ਕੀਤਾ ਕਿ ਮੈਂ ਜਿੱਤ ਸਕਿਆ। ਇਹ ਗੱਲ ਸੁਣ ਕੇ ਲੁਹਾਰ ਨੇ ਕਿਹਾ ਕਿ ਤੁਹਾਡੀ ਤਲਵਾਰ ਤਾਂ ਆਮ ਹੀ ਸੀਗੀ, ਇਹ ਤਾਂ 2 ਦਿਨਾਂ ਦੇ ਵਿੱਚ ਹੀ ਤਿਆਰ ਹੋ ਸਕੀ ਸੀ। ਤੁਸੀਂ ਧੰਨਵਾਦ ਕਰਨਾ ਤਾਂ ਆਪਣੇ ਉਸਤਾਦ ਦਾ ਕਰੋ ਜਿਹਤੋਂ ਤੁਸੀਂ ਤਲਵਾਰ ਚਲਾਉਣੀ ਸਿੱਖੀ ਹੈ, ਕਿਉਂਕਿ 6 ਮਹੀਨਿਆਂ ਦੇ ਵਿੱਚ ਤੁਸੀਂ ਇੰਨੀ ਮੁਹਾਰਤ ਹਾਸਲ ਕਰ ਲਈ, ਇੰਨਾ ਤਜਰਬਾ ਹਾਸਲ ਕਰ ਲਿਆ, ਤੁਸੀਂ ਪ੍ਰਤੀਯੋਗਿਤਾ ਜਿੱਤ ਸਕੇ ਹੋ। ਸੋ ਇਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ ਕਿ ਸਾਡੇ ਜਦੋਂ ਇਰਾਦੇ ਪੱਕੇ ਹੁੰਦੇ ਨੇ, ਅਸੀਂ ਕਿਸੇ ਕੰਮ ਦੇ ਵਿੱਚ ਮੁਹਾਰਤ ਹਾਸਲ ਕਰ ਲੈਂਦੇ ਹਾਂ, ਤਾਂ ਅਸੀਂ ਆਪਣੀ ਮੰਜ਼ਿਲ ਨੂੰ ਸੌਖੇ ਪ੍ਰਾਪਤ ਕਰ ਸਕਦੇ ਹਾਂ। ਠੀਕ ਹੈ ਜੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ ਨਵੇਂ ਦਿਨ। ਧੰਨਵਾਦ।